ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U.P De Punjabi Pind ਤੇ। ਅੱਜ ਮੈਂ ਭਰਵੇਂ ਬੈਂਗਣ ਦੀ ਸਬਜ਼ੀ ਬਣਾਉਣ ਲੱਗੀ ਸੀ। ਆਹ ਬੈਂਗਣੀ ਆ ਪਤਲੀ ਵਾਲੀ ਤੇ ਇਹਨੂੰ ਭਰ ਕੇ ਬਣਾਉਂਗੀ ਤੇ ਮੈਂ ਸਬਜ਼ੀ ਬਣਾਉਣ ਲੱਗੀ ਸੀ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂ। ਵੈਸੇ ਤਾਂ ਦੇਖੋ ਸਾਰੇ ਹੀ ਬਣਾ ਲੈਂਦੇ ਆ ਸਬਜ਼ੀ, ਪਰ ਸਭ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ ਨਾ, ਕੋਈ ਨਾ ਕੋਈ ਟਿਪਸ ਜ਼ਰੂਰ ਵੱਖਰਾ ਹੁੰਦਾ। ਤੇ ਮੈਂ ਸਬਜ਼ੀ ਬਣਾਉਣੀ ਸੀ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦਾ, ਕੀ ਪਤਾ ਕੋਈ ਟਿਪਸ ਮੇਰਾ ਤੁਹਾਨੂੰ ਵੀ ਵੱਖਰਾ ਜਿਹਾ ਪਸੰਦ ਆ ਜਾਵੇ। ਤੇ ਚਲੋ ਜੀ, ਹੁਣ ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਪਲੀਜ਼ ਜੇਕਰ ਤੁਸੀਂ ਨਿਊ ਹੋ ਚੈਨਲ ਤੇ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਪਿਆਰੇ ਪਿਆਰੇ ਕਮੈਂਟ ਕਰਕੇ ਦੱਸਿਓ। ਸਬਜ਼ੀ ਦੀ ਰੈਸਪੀ ਦੇਖਣ ਤੋਂ ਬਾਅਦ 'ਚ ਕਮੈਂਟ ਕਰਿਓ ਕਿ ਤੁਹਾਨੂੰ ਕਿਵੇਂ ਲੱਗੀ ਹੈ ਸਬਜ਼ੀ। ਚਲੋ ਜੀ, ਇਹ ਬੈਂਗਣੀ ਆ ਤੇ ਇਹਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਤੇ ਇਹਦੀ ਕਟਿੰਗ ਕਰਾਂਗੇ। ਤੇ ਉਸ ਤੋਂ ਪਹਿਲਾਂ ਆ ਮੈਂ ਆਲੂ ਤੇ ਪਿਆਜ਼, ਛੋਟੇ ਛੋਟੇ ਪਿਆਜ਼ ਲਏ ਆ ਮੈਂ ਤੇ ਛੋਟੇ ਛੋਟੇ ਹੀ ਆਲੂ ਲਏ ਆ। ਇਹਨਾਂ ਨੂੰ ਛਿੱਲ ਕੇ ਧੋ ਲਿਆ ਚੰਗੀ ਤਰ੍ਹਾਂ। ਹੁਣ ਇਹਨਾਂ ਦੇ ਵਿੱਚ ਇਸ ਤਰੀਕੇ ਨਾਲ ਕੱਟ ਲਾਵਾਂਗੇ ਤਾਂ ਕਿ ਆਪਣਾ ਜਿਹੜਾ ਨੂਣ ਮਿਰਚ ਮਸਾਲਾ ਉਹ ਭਰ ਸਕੇ ਵਿੱਚ। ਇਸ ਤਰੀਕੇ ਨਾਲ ਪਿਆਜ਼ ਦੇ ਵਿੱਚ ਵੀ ਲਾ ਦਾਂਗੇ ਤੇ ਇਸੇ ਤਰੀਕੇ ਨਾਲ ਆਲੂਆਂ ਦੇ ਵਿੱਚ ਵੀ ਲਾ ਦਾਂਗੇ। ਲਓ ਜੀ, ਇਹਦੇ ਵਿੱਚ ਆਪਾਂ ਫਿਰ ਮਸਾਲਾ ਫਿਲਿੰਗ ਕਰ ਲਾਂਗੇ। ਲਓ ਜੀ, ਹੁਣ ਆਪਾਂ ਇਸੇ ਤਰੀਕੇ ਨਾਲ ਆਲੂਆਂ ਦੇ ਵਿੱਚ ਬਸ ਸਿੰਗਲ ਇੱਕ ਵਾਰੀ ਇਸ ਤਰੀਕੇ ਨਾਲ ਸਾਰੇ ਆਲੂਆਂ ਦੇ ਵਿੱਚ ਇਸ ਤਰੀਕੇ ਨਾਲ ਆਪਾਂ ਟੱਕ ਲਾ ਲੈਣੇ ਆ। ਲਓ ਜੀ, ਸਾਰਿਆਂ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਟੱਕ ਲਾ ਲਏ ਆ। ਤੇ ਹੁਣ ਆਪਾਂ ਕਰਾਂਗੇ ਬੈਂਗਣਾਂ ਦੀ ਕਟਿੰਗ। ਡੰਡੀ ਹਟਾ ਦਾਂਗੇ ਤੇ ਇਹਨੂੰ ਇਸ ਤਰੀਕੇ ਨਾਲ ਐਡੇ ਐਡੇ ਕੁ ਪੀਸ ਕਰ ਲਾਂਗੇ ਇਹਦੇ, ਤੇ ਨਾਲ ਦੀ ਨਾਲ ਇਹਦੇ ਵਿੱਚ ਵੀ ਆਪਾਂ ਇਸ ਤਰੀਕੇ ਨਾਲ ਕੱਟ ਲਾਈ ਜਾਵਾਂਗੇ। ਇਸੇ ਤਰੀਕੇ ਸਾਰੇ ਬੈਂਗਣ ਇਸੇ ਤਰੀਕੇ ਨਾਲ ਆਪਾਂ ਕੱਟ ਲਾਂਗੇ ਤੇ ਨਾਲ ਦੀ ਨਾਲ ਵਿੱਚ ਕੱਟ ਲਾਉਂਦੇ ਜਾਵਾਂਗੇ। ਤੇ ਸਾਰੇ ਬੈਂਗਣਾਂ ਦੀ ਕਟਿੰਗ ਕਰ ਲੈਂਦੇ ਹਾਂ।
ਇਸ ਤਰੀਕੇ ਨਾਲ ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਆ ਸਬਜ਼ੀ, ਅਤੇ ਵੈਸੇ ਬੱਚੇ ਬੈਂਗਣਾਂ ਨੂੰ ਖਾਣਾ ਨਹੀਂ ਚਾਹੁੰਦੇ। ਲਓ ਜੀ, ਸਾਰੇ ਬੈਂਗਣਾਂ ਦੀ ਆਪਾਂ ਕਟਿੰਗ ਕਰ ਲਈ ਆ ਅਤੇ ਹੁਣ ਮਸਾਲਾ ਤਿਆਰ ਕਰਦੇ ਹਾਂ। ਲਓ ਜੀ, ਹੁਣ ਮਸਾਲੇ ਐਡ ਕਰਦੇ ਹਾਂ। ਸਭ ਤੋਂ ਪਹਿਲਾਂ ਸੇਂਧਾ ਨਮਕ। ਇਹ ਮਸਾਲੇ ਤੁਸੀਂ ਜਿਵੇਂ ਸਬਜ਼ੀ 'ਚ ਰੋਜ਼ ਜਿੰਨਾ ਕੁ ਯੂਜ਼ ਕਰਦੇ ਹੋ ਉਨੇ ਕੁ ਲੈਣੇ ਆ, ਹੈ ਨਾ। ਤੁਹਾਨੂੰ ਪਤਾ ਹੁੰਦਾ ਕਿ ਤੁਹਾਡੀ ਇੱਕ ਟਾਈਮ ਦੀ ਜਾਂ ਦੋ ਟਾਈਮ ਦੀ ਸਬਜ਼ੀ ਦੇ ਵਿੱਚ ਅਸੀਂ ਕਿੰਨਾ ਕੁ ਲੂਣ ਮਿਰਚ ਪਾਉਂਦੇ ਹਾਂ, ਉਸ ਹਿਸਾਬ ਨਾਲ ਇਹ ਲੂਣ ਮਿਰਚ ਲੈਣਾ। ਲਓ ਜੀ, ਲਾਲ ਮਿਰਚ ਜਿੰਨਾ ਕੁ ਵੀ ਤੁਸੀਂ ਤੇਜ਼ ਜਾਂ ਘੱਟ ਖਾਂਦੇ ਹੋ, ਤੁਸੀਂ ਉਸ ਹਿਸਾਬ ਨਾਲ ਲੂਣ ਮਿਰਚ ਲੈਣਾ। ਹਲਦੀ, ਜ਼ਿਆਦਾ ਕੁਛ ਨਹੀਂ, ਬਸ ਨੋਰਮਲੀ ਉਹੀ ਮਸਾਲੇ ਜਿਹੜੇ ਆਪਾਂ ਸਬਜ਼ੀ ਦੇ ਵਿੱਚ ਯੂਜ਼ ਕਰਦੇ ਹਾਂ। ਥੋੜ੍ਹਾ ਜਿਹਾ ਮੈਂ ਗਰਮ ਮਸਾਲਾ ਯੂਜ਼ ਕੀਤਾ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਆਪਾਂ ਇਹਦੀ ਫਿਲਿੰਗ ਕਰਦੇ ਹਾਂ। ਲਓ ਜੀ, ਹੁਣ ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਨਮਕ ਮਿਰਚ ਜਿਹੜਾ ਆਪਾਂ ਮਸਾਲਾ ਤਿਆਰ ਕੀਤਾ, ਇਸ ਤਰੀਕੇ ਨਾਲ ਭਰ ਭਰ ਕੇ ਇੱਕ ਖਾਲੀ ਭਾਂਡੇ ਦੇ ਵਿੱਚ ਰੱਖਦੇ ਜਾਵਾਂਗੇ। ਨਮਕ ਮਿਰਚ ਦਾ ਆਈਡੀਆ ਉਹੀ ਆ, ਬਸ ਆਪਾਂ ਜਿੰਨੀ ਕੁ ਆਪਣੀ ਸਬਜ਼ੀ 'ਚ ਡੇਲੀ ਯੂਜ਼ ਕਰਦੇ ਹਾਂ ਉਸ ਹਿਸਾਬ ਨਾਲ ਲੈ ਲਓ, ਅਤੇ ਜੇਕਰ ਭਰਨ ਤੋਂ ਬਾਅਦ 'ਚ ਬਚ ਜਾਂਦਾ ਉਹ ਆਪਾਂ ਉੱਪਰ 'ਚ ਹੀ ਪਾ ਦਾਂਗੇ, ਕਿਉਂਕਿ ਹਰ ਇੱਕ ਨੂੰ ਆਪਣੇ ਘਰ ਦੀ ਸਬਜ਼ੀ ਦਾ ਹਿਸਾਬ ਕਿਤਾਬ ਹੁੰਦਾ ਹੈ ਨਾ ਨਮਕ ਮਿਰਚ ਦਾ, ਉਹ ਤੁਸੀਂ ਆਪਣੀ ਸਬਜ਼ੀ ਦੇ ਅਕੋਰਡਿੰਗ ਲੈ ਸਕਦੇ ਹੋ। ਇਸ ਤਰੀਕੇ ਨਾਲ ਬਸ ਵਿੱਚ ਭਰਦੇ ਜਾਣਾ। ਅਤੇ ਇਸ ਤਰੀਕੇ ਨਾਲ ਹੀ ਆਪਾਂ ਪਿਆਜ਼ ਅਤੇ ਆਲੂਆਂ ਦੇ ਵਿੱਚ ਭਰਨਾ। ਇਹ ਦੇਖੋ ਜੀ, ਇਹ ਥੋੜ੍ਹੇ ਹਾਰਡ ਹੁੰਦੇ ਆ, ਥੋੜ੍ਹਾ ਧਿਆਨ ਨਾਲ ਭਰਨੇ ਪੈਣੇ ਆ।
ਲਓ ਜੀ, ਆਹ ਵੀ ਹੋ ਗਿਆ। ਤੇ ਇਸੇ ਤਰੀਕੇ ਨਾਲ ਹੁਣ ਮੈਂ ਆਲੂ ਦਿਖਾਉਣੀ ਆ ਤੁਹਾਨੂੰ। ਆਲੂ ਦੇ ਵਿੱਚ ਆਪਾਂ ਇੱਕੋ ਹੀ ਕੱਟ ਲਾਇਆ ਸੀ, ਇਸ ਤਰੀਕੇ ਨਾਲ। ਆਹ ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਸਾਰੇ ਆਲੂ, ਪਿਆਜ਼ ਤੇ ਬੈਂਗਣ ਭਰ ਲੈਣੇ ਆ। ਚਲੋ ਜੀ, ਸਾਰਾ ਮੈਂ ਮਸਾਲਾ ਭਰ ਕੇ ਫਿਰ ਤੁਹਾਨੂੰ ਦਿਖਾਉਣੀ ਆ। ਲਓ ਜੀ, ਆਪਾਂ ਆਲੂ ਪਿਆਜ਼ ਦੇ ਵਿੱਚ ਵੀ ਸਾਰਾ ਮਸਾਲਾ ਭਰ ਲਿਆ ਤੇ ਇੱਧਰ ਬੈਂਗਣਾਂ 'ਚ ਵੀ ਭਰ ਲਿਆ। ਸਾਡੀ ਅੱਜ ਗਾਂ ਬਹੁਤ ਬੋਲੀ ਜਾਂਦੀ ਹੈ, ਇਗਨੋਰ ਕਰਿਓ। ਇਹਨੂੰ ਨਾ ਪੱਠੇ ਪਾਈ ਜਾਓ, ਪਾਈ ਜਾਓ ਤਾਂ ਠੀਕ ਆ, ਬਸ ਥੋੜ੍ਹੀ ਦੇਰ ਪੱਠੇ ਨਾ ਪਾਓ ਤਾਂ ਫੇਰ ਬੋਲਣ ਲੱਗ ਜਾਂਦੀ ਆ। ਤੇ ਵਿੱਚ ਆਵਾਜ਼ ਆ ਰਹੀ ਆ, ਇਸ ਕਰਕੇ ਮੈਂ ਤੁਹਾਨੂੰ ਬੋਲਿਆ। ਤੇ ਆਹ ਦੇਖੋ ਜੀ, ਇੱਧਰ ਬੈਂਗਣ ਵੀ ਭਰ ਲਏ ਤੇ ਆਲੂ ਪਿਆਜ਼ ਵੀ ਭਰ ਲਏ। ਤੇ ਹੁਣ ਆਪਾਂ ਕੜਾਹੀ ਰੱਖਦੇ ਹਾਂ। ਲਓ ਜੀ, ਆਪਾਂ ਕੜਾਹੀ ਰੱਖਤੀ ਗਰਮ ਹੋਣ ਵਾਸਤੇ ਤੇ ਇਹਦੇ ਵਿੱਚ ਹੁਣ ਪਾਉਂਦੇ ਹਾਂ ਆਪਾਂ ਤੇਲ। ਬਹੁਤ ਜ਼ਿਆਦਾ ਤੇਲ ਨਹੀਂ ਆਪਾਂ ਪਾਉਣਾ, ਬਸ ਥੋੜ੍ਹਾ ਹੀ ਤੇਲ ਪਾਉਣਾ। ਜਿਵੇਂ ਆਪਾਂ ਸਬਜ਼ੀ ਨੂੰ ਤੜਕਾ ਲਾਉਂਦੇ ਹਾਂ, ਉਨਾ ਕੁ ਤੇਲ ਪਾਉਣਾ। ਇਹ ਨਹੀਂ ਆ ਕਿ ਆਪਾਂ ਇਹਦੇ ਵਿੱਚ ਡਿਪ ਫਰਾਈ ਕਰਨੇ ਆ, ਬਸ ਸਿਰਫ ਆਪਣੀ ਕੜਾਹੀ ਦੇ ਥੱਲੇ ਥੱਲੇ ਤੇਲ ਹੋਣਾ ਚਾਹੀਦਾ। ਹੁਣ ਤੇਲ ਨੂੰ ਆਪਾਂ ਗਰਮ ਹੋਣ ਦਿੰਨੇ ਆ। ਲਓ ਜੀ, ਤੇਲ ਗਰਮ ਹੋ ਗਿਆ, ਧੂੰਆਂ ਨਿਕਲ ਰਿਹਾ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਆਲੂ ਤੇ ਪਿਆਜ਼ ਰੱਖਦੇ ਹਾਂ, ਕਿਉਂਕਿ ਬੈਂਗਣ ਛੇਤੀ ਘੁਲ ਜਾਂਦੇ ਆ, ਇਹਨਾਂ ਨੂੰ ਥੋੜ੍ਹਾ ਟਾਈਮ ਲੱਗਣਾ। ਤਾਂ ਪਹਿਲਾਂ ਆਪਾਂ ਆਲੂ ਤੇ ਪਿਆਜ਼ ਰੱਖਦੇ ਹਾਂ। ਇੱਕ ਇੱਕ ਕਰਕੇ ਸਾਰੇ ਰੱਖ ਦਿੰਦੇ ਹਾਂ। ਤੇ ਗੈਸ ਆਪਾਂ ਬਿਲਕੁਲ ਸਲੋ ਰੱਖਣਾ, ਗੈਸ ਦਾ ਫਲੇਮ ਬਿਲਕੁਲ ਸਲੋ। ਤੇ ਹੁਣ ਇਹਨੂੰ ਆਪਾਂ ਢੱਕ ਦਿੰਦੇ ਹਾਂ, ਬਸ ਬਿਲਕੁਲ ਵੀ ਹਿਲਾਉਣੇ ਨਹੀਂ ਆ। 2 ਮਿੰਟ ਬਾਅਦ ਇਹਨਾਂ ਨੂੰ ਦੇਖਾਂਗੇ। ਗੈਸ ਬਿਲਕੁਲ ਸਲੋ ਰੱਖਣਾ, ਜਿੰਨਾ ਸਲੋ ਤੁਸੀਂ ਕਰ ਸਕੋ। ਚਲੋ ਫਿਰ 2 ਮਿੰਟ ਬਾਅਦ ਦੇਖਦੇ ਹਾਂ। ਲਓ ਜੀ, 2 ਤੋਂ 3 ਮਿੰਟ ਹੋ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਹਿਲਾ ਦਿੰਨੇ ਆ। ਬਸ ਗੈਸ ਦਾ ਫਲੇਮ ਘੱਟ ਰੱਖਣਾ, ਨਹੀਂ ਤਾਂ ਇਹ ਥੱਲੇ ਲੱਗ ਜਾਣਗੇ। ਇਹ ਆਲੂ ਪਿਆਜ਼ ਆਪਾਂ ਇਸ ਕਰਕੇ ਪਹਿਲਾਂ ਪਾਤੇ ਸੀ ਕਿਉਂਕਿ ਆਲੂ ਪਿਆਜ਼ ਥੋੜ੍ਹੇ ਹਾਰਡ ਹੁੰਦੇ ਆ ਤੇ ਬੈਂਗਣ ਸੌਫਟ ਹੁੰਦੇ ਆ, ਉਹਨਾਂ ਨੇ ਜਲਦੀ ਪੱਕ ਜਾਣਾ।
ਤੇ ਲਓ ਜੀ, ਹੁਣ ਬੈਂਗਣ ਪਾ ਦਾਂਗੇ ਇਹਦੇ ਉੱਤੇ। ਉੱਪਰ ਉੱਪਰ ਹੀ ਆਏ ਬਸ ਇੱਕ ਲੇਅਰ ਜਿਹੀ ਕਰ ਦਾਂਗੇ ਇਹਨਾਂ ਦੀ ਤੇ ਹਿਲਾਵਾਂਗੇ ਨਹੀਂ ਇਹਨਾਂ ਨੂੰ। ਤੇ ਹੁਣ ਇਹਨੂੰ ਢੱਕ ਕੇ ਸਲੋ ਗੈਸ 'ਤੇ ਪਕਾਵਾਂਗੇ ਤੇ ਵਿੱਚ ਵਿੱਚ ਹਲਕੇ ਹੱਥ ਨਾਲ ਆਪਾਂ ਹਿਲਾਉਂਦੇ ਰਵਾਂਗੇ ਤਾਂ ਕਿ ਆਪਣੀ ਸਬਜ਼ੀ ਜਲ ਨਾ ਜਾਵੇ। ਫਲੇਮ ਘੱਟ ਰੱਖੋਗੇ ਤਾਂ ਬਿਲਕੁਲ ਵੀ ਨਹੀਂ ਜਲੂਗੀ। ਤੇ ਚਲੋ ਜੀ, ਹੁਣ ਵਿੱਚ ਵਿੱਚ ਮੈਂ ਹਿਲਾਉਂਦੀ ਰਹੂੰਗੀ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਇੱਕ ਵਾਰ ਆਪਾਂ ਇਹਨੂੰ ਹਿਲਾ ਦਿੰਨੇ ਆ। ਦੇਖੋ, ਬਿਲਕੁਲ ਵੀ ਸਲੋ ਗੈਸ 'ਤੇ, ਜਮਾਂ ਹੀ ਥੱਲੇ ਨਹੀਂ ਲੱਗਣੀ ਤੇ ਸਿਮ ਗੈਸ ਦੇ ਵਿੱਚ ਹੌਲੀ ਹੌਲੀ ਇਹ ਆਪੇ ਹੀ ਰਿੱਝਦੀ ਰਹਿਣੀ ਆ। ਤੇ ਚਲੋ ਜੀ, ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਆ, ਦੇਖ ਸਕਦੇ ਹੋ। ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਇਹਦੇ ਉੱਤੇ ਥੋੜ੍ਹਾ ਜਿਹਾ ਧਨੀਆ ਪਾ ਦਿੰਨੇ ਆ ਕੱਟਿਆ ਹੋਇਆ। ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਰੈਡੀ ਆ। ਤੇ ਪਲੀਜ਼ ਦੱਸਿਓ ਕਮੈਂਟ ਕਰਕੇ ਤੁਹਾਨੂੰ ਮੇਰੀ ਇਹ ਰੈਸਪੀ ਕਿਵੇਂ ਦੀ ਲੱਗੀ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਸਰਵ ਕਰਕੇ। ਇੱਕ ਵਾਰੀ ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਦੀ ਆ। ਦੇਖੋ, ਦੇਖਣ 'ਚ ਹੀ ਬਹੁਤ ਵਧੀਆ ਲੱਗ ਰਹੀ ਆ। ਜਿੰਨੀ ਦੇਖਣ 'ਚ ਵਧੀਆ ਲੱਗ ਰਹੀ ਆ, ਉਨੀ ਖਾਣ 'ਚ ਵੀ ਟੇਸਟੀ ਆ। ਚਲੋ ਜੀ, ਮੈਂ ਹੁਣ ਸਰਵ ਕਰਦੀ ਹਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਤਿਆਰ ਆਪਣੀ ਆਲੂ ਬੈਂਗਣ ਤੇ ਪਿਆਜ਼ ਦੀ ਭਰਵਾਂ ਸਬਜ਼ੀ ਤੇ ਨਾਲ ਬੂੰਦੀ ਵਾਲਾ ਰਾਇਤਾ ਤੇ ਰੋਟੀ। ਆਜੋ ਜੀ, ਖਾ ਲਓ ਤੁਸੀਂ ਵੀ। ਚਲੋ ਜੀ, ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।